ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਕੁਰਾਲੀ ਬੱਦੀ ਸਿਸਵਾਂ ਰੋਡ ਦੀ, ਜਿੱਥੇ ਕਿ ਇੱਕ ਭਿਆਨਕ ਸੜਕ ਹਾਦਸਾ ਅੱਜ ਸਵੇਰੇ ਸਵੇਰੇ ਵਾਪਰਿਆ। ਦੱਸਿਆ ਜਾ ਰਿਹਾ ਕਿ ਥਾਰ ਗੱਡੀ ਤੇ ਐਕਟਿਵਾ ਸਵਾਰ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਐਕਟਿਵਾ ਸਵਾਰ ਦੀ ਮੌਕੇ ਤੇ ਹੀ ਲੱਤ ਫ੍ਰੈਕਚਰ ਹੋ ਗਈ ਹੈ। ਪੰਜਾਬ ਦੇ ਵਿੱਚ ਰੋਜ਼ਾਨਾ ਵੱਡੇ ਵੱਡੇ ਸੜਕ ਹਾਦਸੇ ਵਾਪਰ ਰਹੇ ਨੇ, ਜਿਨ੍ਹਾਂ ਦੇ ਵਿੱਚ ਹੁਣ ਤੱਕ ਕਈ ਲੋਕਾਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਨੇ, ਕਈ ਲੋਕ ਗੰਭੀਰ ਜ਼ਖਮੀ ਵੀ ਹੋ ਚੁੱਕੇ ਨੇ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਕੁਰਾਲੀ ਬੱਦੀ ਸਿਸਵਾਂ ਰੋਡ ਦੀ, ਜਿੱਥੇ ਕਿ ਇੱਕ ਭਿਆਨਕ ਸੜਕ ਹਾਦਸਾ ਅੱਜ ਸਵੇਰੇ ਸਵੇਰੇ ਵਾਪਰਿਆ। ਦੱਸਿਆ ਜਾ ਰਿਹਾ ਕਿ ਥਾਰ ਗੱਡੀ ਤੇ ਐਕਟਿਵਾ ਸਵਾਰ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਐਕਟਿਵਾ ਸਵਾਰ ਦੀ ਮੌਕੇ ਤੇ ਹੀ ਲੱਤ ਫ੍ਰੈਕਚਰ ਹੋ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਥਾਰ ਗੱਡੀ ਬੱਦੀ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਐਕਟਿਵਾ ਸਵਾਰ ਚੰਡੀਗੜ੍ਹ ਵਾਲੇ ਪਾਸੇ ਜਾ ਰਿਹਾ ਸੀ। ਇਹ ਹਾਦਸਾ ਸਿਸਵਾਂ ਦੇ ਨਜ਼ਦੀਕ ਦਰਗਾਹ ਦੇ ਇੱਕ ਛੋਟੇ ਪੁਲ ਦੇ ਨਜ਼ਦੀਕ ਵਾਪਰਿਆ, ਜਿੱਥੇ ਕਿ ਪਹਿਲਾਂ ਵੀ ਕਈ ਵੱਡੇ ਸੜਕ ਹਾਦਸੇ ਵਾਪਰੇ, ਜਿਨ੍ਹਾਂ ਦੇ ਵਿੱਚ ਕਈ ਲੋਕਾਂ ਦੀਆਂ ਉਸ ਮੋੜ ਦੇ ਉੱਤੇ, ਕੂਣੀ ਮੋੜ ਜਿਸ ਨੂੰ ਕਿਹਾ ਜਾਂਦਾ ਹੈ, ਉਸ ਜਗ੍ਹਾ ਦੇ ਉੱਤੇ ਮੌਤਾਂ ਵੀ ਹੋਈਆਂ ਨੇ। ਤਾਂ ਇਸ ਨੂੰ ਲੈ ਕੇ ਮੌਕੇ ਤੇ ਐਸਐਸਐਫ ਫੋਰਸ ਦੀਆਂ ਟੀਮਾਂ ਪਹੁੰਚੀਆਂ। ਉਹਨਾਂ ਵੱਲੋਂ ਐਕਟਿਵਾ ਸਵਾਰ ਨੂੰ ਪਹਿਲਾਂ ਫਸਟ ਏਡ ਦਿੱਤੀ ਗਈ। ਉਸ ਤੋਂ ਬਾਅਦ ਜਦੋਂ ਹਾਲਤ ਜ਼ਿਆਦਾ ਗੰਭੀਰ ਦਿਸੀ ਤਾਂ ਉਸ ਤੋਂ ਬਾਅਦ ਐਂਬੂਲੈਂਸ ਨੂੰ ਬੁਲਾ ਕੇ ਐਂਬੂਲੈਂਸ ਰਾਹੀਂ ਉਸ ਨੂੰ ਹਸਪਤਾਲ ਭੇਜਿਆ ਗਿਆ। ਜੇਰੇ ਇਲਾਜ ਦੇ ਵਿੱਚ ਉਹ ਐਕਟਿਵਾ ਸਵਾਰ ਹੈ, ਉਸ ਦਾ ਇਲਾਜ ਹੁਣ ਹਸਪਤਾਲ 'ਚ ਚੱਲ ਰਿਹਾ। ਦੂਜੇ ਪਾਸੇ ਐਕਟਿਵਾ ਸਵਾਰ ਦੇ ਵਿੱਚ ਜੋ ਥਾਰ ਗੱਡੀ ਦੇ ਨਾਲ ਆਹਮੋ ਸਾਹਮਣੇ ਟੱਕਰ ਹੋਈ ਸੀ, ਉਸ ਥਾਰ ਗੱਡੀ ਦਾ ਨੰਬਰ ਨੋਟ ਕਰਕੇ ਥਾਣਾ ਮੁੱਲਾਂਪੁਰ ਗਰੀਬਦਾਸ ਦੇ ਕੋਲ ਨੋਟ ਕਰਵਾ ਦਿੱਤਾ ਹੈ। ਦੱਸਿਆ ਜਾ ਰਿਹਾ ਕਿ ਮੌਕੇ ਤੇ ਹੁਣ ਜੋ ਵੀ ਡਾਕਟਰ ਸਾਹਿਬਾਨ ਐਮਆਰ ਰਿਪੋਰਟ ਭੇਜਣਗੇ, ਜੋ ਵੀ ਰਿਪੋਰਟ ਉਸ ਮੈਡੀਕਲ ਦੀ ਰਿਪੋਰਟ ਹੋਵੇਗੀ, ਉਸ ਮੁਤਾਬਕ ਥਾਰ ਗੱਡੀ ਵਾਲੇ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ। ਤਾਂ ਇਸ ਨੂੰ ਲੈ ਕੇ ਮੌਕੇ ਤੇ ਐਸਐਚਓ 4 ਦੇ ਇੰਚਾਰਜ ਬਲਵਿੰਦਰ ਸਿੰਘ ਨੇ ਇਸ ਪੂਰੀ ਘਟਨਾ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ। ਸਰ, ਇੱਕ ਸਿਸਵਾਂ ਦੇ ਨਜ਼ਦੀਕ ਐਕਸੀਡੈਂਟ ਹੋਇਆ, ਕੀ ਕਾਰਨ ਸੀ, ਕਿਵੇਂ ਐਕਸੀਡੈਂਟ ਹੋਇਆ?
ਇੱਕ ਐਕਟਿਵਾ ਸਕੂਟਰੀ ਤੇ ਚੰਡੀਗੜ੍ਹ ਤੋਂ ਜਾ ਰਿਹਾ ਸੀ ਬੰਦਾ ਕੋਈ।
ਹਾਂਜੀ।
ਤੇ ਜਦੋਂ ਇਹ ਟੀ ਪੁਆਇੰਟ ਸਿਸਵਾਂ ਤੋਂ ਬੱਦੀ ਵੱਲ ਨੂੰ ਜਾਣ ਲੱਗਿਆ ਤਾਂ ਰਸਤੇ 'ਚ ਇੱਕ ਦਰਗਾਹ ਆਉਂਦੀ ਹੈ, ਦਰਗਾਹ ਦੇ ਇੱਕ ਬਹੁਤ ਸੋਹਣੀ ਮੋੜ ਆ।
ਹਾਂਜੀ।
ਤੇ ਸਾਹਮਣੇ ਉਹ ਜਿਹੜੀ ਆ ਬੱਦੀ ਸਾਈਡ ਤੋਂ ਇੱਕ ਥਾਰ ਆਉਂਦੀ ਸੀ ਕਾਲੇ ਰੰਗ ਦੀ।
ਹਾਂਜੀ।
ਇਹ ਜਿਹੜਾ ਬੰਦਾ ਸਕੂਟਰੀ ਤੇ ਜਾ ਰਿਹਾ ਸੀ, ਥੋੜਾ ਜਿਹਾ ਇਹ ਆਪਣੇ ਰਾਈਟ ਸਾਈਡ ਲੈ ਗਿਆ ਸਕੂਟਰੀ ਤੇ ਜਾ ਕੇ ਥਾਰ ਦੇ ਵਿੱਚ ਵੱਜਿਆ। ਤੇ ਥਾਰ ਦੇ ਵਿੱਚ ਵੱਜਣ ਕਰਕੇ ਥੱਲੇ ਡਿੱਗਿਆ ਤੇ ਉੱਥੇ ਲੱਗਦਾ ਵੀ ਉਹਦੇ ਜਿਹੜਾ ਸੱਜੀ ਲੱਤ ਨੂੰ ਫ੍ਰੈਕਚਰ ਆਇਆ।
ਅੱਛਾ।
ਤੇ ਮੌਕੇ ਤੇ ਜਿਹੜਾ ਐਂਬੂਲੈਂਸ ਨੂੰ ਬੁਲਾ ਕੇ ਅਸੀਂ ਉਹਨੂੰ ਹਸਪਤਾਲ ਭੇਜਤਾ ਮੋਹਾਲੀ।
ਅੱਛਾ, ਜਿਹੜੇ ਥਾਰ ਗੱਡੀ ਵਾਲਾ ਉਹ ਕਿੱਥੇ ਦਾ ਰਹਿਣ ਵਾਲਾ ਸੀ, ਕੁਛ ਕਰਿਆ ਹੀ ਨੋਟ ਉਹਨਾਂ ਬਾਰੇ?
ਉਹਨਾਂ ਦਾ ਐਡਰੈਸ ਨੋਟ ਕੀਤਾ। ਬੇਸਿਕਲੀ ਉਹ ਵੈਸੇ ਰਾਜਸਥਾਨ ਦੇ ਸੀਗੇ, ਪਰ ਇੱਥੇ ਉਹ ਰਹਿ ਰਹੇ ਨੇ ਆਪਣੇ 125 ਸੈਕਟਰ ਸੰਨੀ ਇਨਕਲੇਵ ਵਿੱਚ ਮੋਹਾਲੀ ਜ਼ਿਲ੍ਹੇ 'ਚ।
ਅੱਛਾ ਸਰ, ਗਲਤੀ ਕਿਸ ਦੀ ਲੱਗਦੀ ਹੈ, ਐਕਟਿਵਾ ਵਾਲੇ ਦੀ ਜਾਂ ਫਿਰ ਥਾਰ ਵਾਲੇ ਦੀ?
ਥਾਰ ਵਾਲਾ ਤਾਂ ਆਪਣੀ ਸਾਈਡ ਤੇ ਲੱਗ ਰਿਹਾ ਸੀ ਮੌਕੇ ਤੇ ਦੇਖਣ ਮੁਤਾਬਕ। ਜਿਹੜਾ ਸਕੂਟਰੀ ਵਾਲਾ ਸੀ, ਉਹਨੇ ਥੋੜਾ ਜਿਹਾ ਆਪਣੇ ਸੱਜੇ ਪਾਸੇ ਜਾ ਕੇ ਰੌਂਗ ਸਾਈਡ ਥਾਰ ਦੇ ਵਿੱਚ ਹਿੱਟ ਕੀਤਾ।
ਅੱਛਾ, ਐਕਟਿਵਾ ਵਾਲਾ ਕਿੱਥੇ ਦਾ ਰਹਿਣ ਵਾਲਾ ਸੀ?
ਐਕਟਿਵਾ ਜਿਹੜਾ ਇਹ ਹੈਗਾ ਬੇਸਿਕਲੀ ਆਪਣਾ ਕਿਸੇ ਕੰਮਕਾਰ ਦੇ ਸੰਬੰਧ ਵਿੱਚ ਇੱਧਰ ਆਇਆ ਸੀ ਬਿਜ਼ਨਸ ਦੇ ਤੌਰ ਤੇ। ਇਹ ਮਹਾਰਾਸ਼ਟਰ ਸਾਈਡ ਦਾ ਰਹਿਣ ਵਾਲਾ।
ਅੱਛਾ ਜੀ। ਇਹ ਪਹਿਲਾਂ ਹੀ ਬਹੁਤ ਐਕਸੀਡੈਂਟ ਹੁੰਦੇ ਰਹਿੰਦੇ ਸਰ ਇਸ ਮੋੜ ਦੇ ਉੱਤੇ, ਕਾਰਨ ਕੀ ਲੱਗਦਾ ਹੈ ਕਿ ਓਵਰ ਸਪੀਡ ਲੋਕ ਨੇ ਜਾਂ ਕਿਸ ਤਰ੍ਹਾਂ?
ਇਹ ਮੋੜ ਤੁਹਾਨੂੰ ਜਿਵੇਂ ਦੱਸਿਆ ਵੀ ਇੱਥੇ ਕੂਹਣੀ ਮੋੜ ਆ।
ਹਾਂਜੀ।
ਜਿਹੜਾ ਬੰਦਾ ਇੱਧਰੋਂ ਜਾਂਦਾ ਚੰਡੀਗੜ੍ਹ ਸਾਈਡ ਤੋਂ, ਉੱਥੇ ਜਾ ਕੇ ਜ਼ਿਆਦਾ ਆਪਣੀ ਸਪੀਡ ਨੂੰ ਕੰਟਰੋਲ ਨਹੀਂ ਕਰਦੇ ਹੈਗੇ। ਜਿਹੜਾ ਪ੍ਰੋਪਰ ਮੋੜ ਦੇ ਤੇ ਸੱਜੇ ਆਪਣਾ ਅੱਗੇ ਜਾ ਕੇ ਜੋ ਵੀ ਵਹੀਕਲ ਆਂਦਾ, ਉਹਦੇ ਨਾਲ ਜਿਹੜੀ ਆ ਟੱਕਰ ਹੋ ਜਾਂਦੀ ਆ।
ਅੱਛਾ ਸਰ, ਜਿਹੜੇ ਥਾਰ ਗੱਡੀ ਵਾਲਾ ਉਸ ਦਾ ਕੋਈ ਮਾਮਲਾ ਦਰਜ ਹੋਇਆ ਜਾਂ ਕਿੱਦਾਂ ਰਿਪੋਰਟ ਦਰਜ ਹੋਈ ਹੈ ਥਾਣੇ 'ਚ?
ਇਹਦੇ ਨਾਲ ਜਿਹੜਾ ਸੰਬੰਧਿਤ ਐਕਸੀਡੈਂਟ ਆ, ਆਪਾਂ ਮੁੱਲਾਂਪੁਰ ਥਾਣੇ ਵਿੱਚ ਨੋਟ ਕਰਾ ਦਿੱਤਾ ਗਿਆ।
ਹਾਂਜੀ।
ਹਸਪੀਟਲ ਦਾਖਲ ਹੋਣ ਤੋਂ ਬਾਅਦ ਉੱਥੋਂ ਜਿਹੜੀ ਇਨਫੋਰਮੇਸ਼ਨ ਆਏਗੀ ਥਾਣੇ ਦੇ ਵਿੱਚ, ਉਹਦੇ ਮੁਤਾਬਕ ਜੋ ਵੀ ਉੱਥੇ ਕਾਰਵਾਈ ਹੋਊਗੀ, ਉਹ ਅਗਲਾ ਫਰਦਰ ਕਾਰਵਾਈ ਜਿਹੜੀ ਉਹ ਥਾਣੇ 'ਚ ਹੋਏਗੀ।
ਸਰ, ਤੁਹਾਡੀ ਟੀਮਾਂ ਜਿਹੜੀਆਂ ਐਸਐਸਐਫ ਫੋਰਸ ਹੈ, ਲਗਾਤਾਰ ਇੱਦਾਂ ਦੇ ਐਕਸੀਡੈਂਟਾਂ ਦੇ ਮੌਕੇ ਤੇ ਪਹੁੰਚ ਰਹੀਆਂ ਨੇ, ਤੇ ਲੋਕਾਂ ਨੂੰ ਕੀ ਅਪੀਲ ਹੈ ਕਿ ਕਿਸ ਤਰੀਕੇ ਨਾਲ ਚੱਲਣ ਰੋਡਾਂ ਦੇ ਉੱਤੇ, ਕਿਉਂਕਿ ਰੋਜ਼ਾਨਾ ਕੋਈ ਨਾ ਕੋਈ ਐਕਸੀਡੈਂਟ ਹੋ ਹੀ ਰਿਹਾ ਹੈ ਰੋਡਾਂ ਤੇ?
ਮੇਨ ਕਾਰਨ ਤਾਂ ਜ਼ਿਆਦਾ ਸਪੀਡ ਦਾ ਹੈਗਾ। ਪਹਿਲਾਂ ਤਾਂ ਜਿਹੜੀ ਆਪਣੀ ਆ ਸਪੀਡ ਨੂੰ ਬਹੁਤ ਕੰਟਰੋਲ 'ਚ ਰੱਖਣ। ਮੇਨ ਕਾਰਨ ਸਪੀਡ ਦਾ ਹੀ ਆ। ਸਪੀਡ ਨੂੰ ਕੰਟਰੋਲ 'ਚ ਰੱਖਣ ਤੇ ਤਾਂ ਕਿ ਜਿਹੜਾ ਅਗਰ ਕੋਈ ਗੱਡੀ ਅੱਗੇ ਆਉਂਦੀ ਆ ਜਾਂ ਕੋਈ ਮੋੜ ਆਂਦਾ, ਉੱਥੋਂ ਆਪਣਾ ਇਹ ਕੰਟਰੋਲ ਕਰਕੇ ਆਪਣੇ ਅੱਗੇ ਆਪਣੇ ਮੰਜ਼ਿਲ ਤੇ ਪਹੁੰਚਣ।
ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿਵੇਂ ਅੱਜ ਕੱਲ੍ਹ ਵੱਡੇ ਵੱਡੇ ਸੜਕ ਹਾਦਸੇ ਵਾਪਰ ਰਹੇ ਨੇ, ਜਿਨ੍ਹਾਂ ਦੇ ਵਿੱਚ ਹੁਣ ਤੱਕ ਕਈ ਲੋਕਾਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਨੇ। ਤੇ ਇਹਨਾਂ ਸੜਕ ਹਾਦਸੇ ਨੂੰ ਰੋਕਣ ਵਾਸਤੇ ਭਾਵੇਂ ਪੰਜਾਬ ਸਰਕਾਰ ਵੱਲੋਂ ਐਸਐਸ ਫੋਰਸ ਬਣਾਈ ਗਈ ਹੈ, ਐਸਐਸ ਫੋਰਸ ਰਾਹੀਂ ਵੱਡੇ ਵੱਡੇ ਸੜਕ ਹਾਦਸਿਆਂ ਦੇ ਵਿੱਚ ਹੁਣ ਤੱਕ ਕਈ ਲੋਕਾਂ ਨੂੰ ਫਸਟ ਏਡ ਜਿਹੜੀ ਮਿਲੀ ਹੈ, ਤਾਂ ਜਿਹਦੇ ਕਾਰਨ ਕਈ ਲੋਕਾਂ ਦੀਆਂ ਜਾਨਾਂ ਹੀ ਬਚੀਆਂ ਨੇ। ਤਾਂ ਇਸੇ ਨੂੰ ਲੈ ਕੇ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਇਹ ਜਿਹੜਾ ਇੱਕ ਸਲੋਗਨ ਬਣਿਆ ਹੋਇਆ ਹੈ। ਤਾਂ ਜਿੰਨੇ ਵੀ ਦਰਸ਼ਕ ਸਾਡੇ ਦੇਖ ਰਹੇ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਵੀ ਕਰਿਓ ਤੇ ਆਪਣੇ ਦੋਸਤ ਮਿੱਤਰਾਂ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਤੇਜ਼ ਰਫ਼ਤਾਰੀ ਕਾਰਨ ਕਈ ਲੋਕਾਂ ਦੀਆਂ ਜਾਨਾਂ ਹੁਣ ਤੱਕ ਜਾ ਚੁੱਕੀਆਂ ਨੇ। ਹੋਰ ਤੁਹਾਡੇ ਦੋਸਤ ਮਿੱਤਰਾਂ ਤੱਕ ਕੋਈ ਭਿਆਨਕ ਐਕਸੀਡੈਂਟ ਨਾ ਹੋਵੇ, ਉਹਨਾਂ ਤੱਕ ਵੀ ਇਹ ਜਾਣਕਾਰੀ ਜ਼ਰੂਰ ਪਹੁੰਚਾ ਦਿਓ।